ਪੰਦਰਾਂ ਲੀਟਰ ਦੁੱਧ, ਮਗਰ ਇਹਦੇ ਵੱਛੀ, ਤੇ ਮੁੱਲ ਇਹਦਾ ਆਪਾਂ ਕੀਤਾ ਏ
ਹਾਂ, ਬੱਚੀ, ਬਵੰਜਾ ਹਜ਼ਾਰ ਦੀ ਜੱਸ ਨੂੰ। ਚਲੋ ਕਮੈਂਟ ਤਾਂ ਵੈਸੇ ਕਰਨੇ ਬਣਦੇ ਆ, ਕਈ ਕਹਿ ਦਿੰਦੇ ਆ ਅੱਗੇ ਬਾਲਟੀ ਹੁੰਦੀ ਬਈ ਪੰਜ ਕਿਲੋ ਦੀ, ਅੱਜ ਕੋਈ ਬੰਦਾ ਕੱਲ ਨੂੰ ਆ ਕੇ ਵੇਖ ਲੇ ਦੋ ਹੀ ਬਾਲਟੀਆਂ ਆਪਣੇ ਕਹਿੰਦੇ ਨੌਂ ਕਿਲੋ ਦੀ ਬਾਲਟੀ ਆ।
ਹਾਂ
ਠੀਕ ਹੈ, ਛੋਟੀ ਨਹੀਂ ਬਾਲਟੀ ਕੀ।
ਹਾਂ ਜਿੰਦਰ ਕਿੰਨਾ ਦੁੱਧ ਸੈ?
ਸਤਾਰਾਂ ਕਿਲੋ ਦੁੱਧ ਜੀ ਆਪਾਂ ਚਵਾ ਕੇ ਦੇ ਦਾਂਗੇ।
ਸਤਾਰਾਂ ਕਿੱਲੋ।
ਹਾਂ, ਜਾਊਗੀ ਪਲੱਸ ਹੀ ਉਦੋਂ।
ਤੇ ਇਹਦਾ ਫਿਰ ਕੀ ਮੁੱਲ ਕਰਨਾ ਬਾਈ?
ਭਾਂਡੇ ਦੇ ਸਾਫ ਆ, ਮੰਨ ਕੇ ਚਲੋ ਚਵਾਈ ਬਹੁਤ ਪੋਲੀ ਆ।
ਬਿਲਕੁਲ ਹਨਾ ਬਾਈ। ਬਾਈ ਮੈਂ ਕਹਿੰਦਾ ਵੀ weight ਤਾਂ ਦੋਵਾਂ ਮੱਝਾਂ ਜਿੰਨਾ ਲਈ ਫਿਰਦੀ ਹੈ ਕਿ ਨਹੀਂ?
ਹਾਂ, ਬਾਕੀ ਅੱਜ ਸੂਈ ਆ, ਦੋ ਚਾਰ ਦਿਨ ਦਸ ਦਿਨ ਖਾ ਪੀ ਕੇ ਫੇਰ ਮਾਂ ਝੋਟੀ ਦੱਸੂਗੀ ਵੀ ਤੇਰਾਂ ਤੋਂ ਪਲੱਸ ਸਾਢੇ ਤੇਰਾਂ ਹੀ ਦੁੱਧ ਕੰਡੇ ਵਾਲਾ।
ਹਾਂ ਠੀਕ ਹੈ ਬਾਈ,
ਤੇਰਾਂ ਕਿਲੋ ਨੂੰ ਤਾਂ ਕੋਈ ਹੱਥ ਵੀ ਨਾ ਲਾਵੇ, ਤੇ ਚਵਾ ਪਸਮਾ ਦੀ ਗਾਰੰਟੀ ਆ।
ਠੀਕ ਹੈ ਬਾਈ।
ਕੋਈ ਬੰਦਾ ਕੋਈ ਬੰਦਾ ਕਮੀ ਕੱਢ ਦਵੇ ਤੇ ਆਪਾਂ ਮੱਝ ਫ੍ਰੀ ਦੇਵਾਂਗੇ।
ਰਾਜੂ ਤੋਰ ਇਹਨੂੰ ਵੀ ਇੱਕ ਹਨਾ। ਹਾਂ ਮਨਜਿੰਦਰ, ਕਿੰਨਾ ਦੁੱਧ ਸਹਿ ਥੱਲੇ ਤਿਆਰ ਬਾਈ?
ਹਾਂਜੀ ਬਾਈ ਜੀ, ਸਾਢੇ ਤੇਰਾਂ ਕਿਲੋ ਆ ਤੇ ਕੋਈ ਤੇਰਾਂ ਨੂੰ ਤਾਂ ਹੱਥ ਵੀ ਨਾ ਲਾਵੇ।
ਠੀਕ ਹੈ ਬਾਈ, ਬਾ ਠੀਕ।
ਦੂਜਾ ਸੂਆ ਸੂਈ ਵੀ ਆ, ਅੱਜ ਸਵੇਰੇ ਸੂਈ ਆ।
ਹਾਂ ਬਿਲਕੁਲ ਹਨਾ ਬਾਈ।
ਮਾਲਕਾਂ ਨੇ ਕਿਹਾ ਸੀ ਪੰਦਰਾਂ ਤੇਰਾਂ ਕਿਲੋ ਪਹਿਲੇ ਸੂਏ ਦੁੱਧ ਚਵਾਇਆ ਨੇ, ਤੇ ਚਲੋ ਐਤਕੀ ਉਹਦੀ ਸੇਵਾ ਦੇ ਦੋ ਚਾਰ ਦਿਨ ਪਹਿਲਾਂ ਸੂਪੀ ਘਰ ਦਾ ਕਰਕੇ ਉੱਪਰ ਆਇਆ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ, ਚਾਰੂ ਚੂਰੂ ਬਹੁਤ ਆ।
ਉਹ ਮਨਜਿੰਦਰ ਕਿੰਨੀ ਕੁ ਉਮੀਦ ਹੈ, ਜਿਵੇਂ ਕੱਦ ਕਾਠ ਬੜਾ ਹਨਾ, ਥਣ ਭਾਂਡਾ ਸੋਹਣਾ, ਕਿੰਨੇ ਕੁ ਦੁੱਧ ਚਲੀ ਜਾਊ ਬਾਈ ਇਹ?
ਬਾਈ ਅੱਜ ਸਵੇਰੇ ਐਵੇਂ ਤੁਹਾਨੂੰ ਝੂਠ ਮਾਰ ਕੇ ਬੱਚਾ ਰਜਾ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚਿਆ ਵੀਰੇ ਮਨਜਿੰਦਰ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਚੋਟੀਆਂ ਕਲਾਂ, ਤਹਿਸੀਲ ਵੀ ਮੋਗਾ ਤੇ ਜ਼ਿਲ੍ਹਾ ਵੀ ਮੋਗਾ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਤਿੰਨ ਨਗ ਕਵਰ ਕਰਕੇ ਦਿਖਾਵਾਂਗੇ, ਤਿੰਨਾਂ ਦੇ ਰੇਟ ਬਿਲਕੁਲ ਲੈਣ ਦੇਣ ਵਾਲੇ ਹੋਣਗੇ ਤੇ ਤਿੰਨੇ ਤਾਜ਼ੇ ਸੂਏ ਸਵਾਏ ਆ। ਸਾਰੀ ਜਾਣਕਾਰੀ ਆਪਾਂ ਮਨਜਿੰਦਰ ਤੋਂ ਲੈਂਦੇ ਆ। ਮਨਜਿੰਦਰ ਵੀਰੇ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਆਪਣੇ ਚੈਨਲ ਨਾਲ ਜੁੜਿਆ ਜੀ।
ਤੇ ਮਨਜਿੰਦਰ ਬਾਈ, ਸਭ ਤੋਂ ਪਹਿਲਾਂ ਕਰਮ ਵਾਲੀ ਇਹਦੇ ਬਾਰੇ ਦੱਸ ਦੇਣਾ ਬਾਈ, ਜਿਹੜੀ ਤਾਜ਼ੀ ਸੂਈ ਜਿਹੜੀ ਗਾਂ ਆ ਆਪਣੇ ਕੋਲ ਹਨਾ, ਕੀ ਡਿਟੇਲ ਆ, ਕਿੰਨਵਾਂ ਸੂਆ ਸੂਈ ਆ, ਬੱਚਾ ਕੀ ਆ, ਕਿੰਨਾ ਦੁੱਧ ਤਿਆਰ ਆ ਬਾਈ?
ਬਾਈ ਜੀ ਜਰਸੀ ਦਾ ਕ੍ਰੋਸ ਆ ਇਹ, ਬੱਚਾ ਮਗਰ ਜਰਸੀ ਵੀ ਹੋ ਸਕਦਾ, ਚਲੋ ਕੋਈ ਸਾਹੀਵਾਲ ਮੰਨ ਲੈ ਜਾਂ ਜਿੱਦਾਂ ਮਰਜ਼ੀ ਮੰਨ ਲੈ।
ਠੀਕ ਹੈ ਬਾਈ। ਜੀ ਬਾਈ।
ਮਾਲਕਾਂ ਨੇ ਪਹਿਲਾ ਸੂਆ ਕਿਹਾ, ਆਪਾਂ ਦੂਜਾ ਲਾ ਲਓ ਜਾਂ ਤੀਜਾ ਸਮਝ ਲਓ, ਜਿਹਦੇ ਨਾਲ ਨਹੀਂ ਗਿਆ।
ਠੀਕ ਹੈ ਬਾਈ,
ਚਵਾ ਪਸਮਾ ਦੀ ਇੱਕ ਨੰਬਰ ਆ, ਪੰਦਰਾਂ ਕਿਲੋ ਦੁੱਧ ਰੈਡੀ ਆ, ਪੰਦਰਾਂ ਤੋਂ ਪਲੱਸ ਹੀ ਆ, ਮੰਨ ਕੇ ਪੰਦਰਾਂ ਕਿਲੋ ਕੰਡੇ ਤੇ ਚਾੜ ਦੋਵੇ ਕੋਈ ਵੀ।
ਠੀਕ ਹੈ ਬਾਈ, ਠੀਕ ਹੈ ਬਾਈ,
ਹਾਂ, ਤੇ ਦੁੱਧ ਨੂੰ ਮੰਨ ਕੇ ਸਤਾਰਾਂ ਅਠਾਰਾਂ ਕਿਲੋ ਨੂੰ ਹੱਥ ਮਾਰੂਗੀ।
ਠੀਕ ਹੈ ਬਾਈ।
ਹਾਂ
ਰਾਜੂ ਕਰੀ ਤੋਰੀ ਬਾਈ ਹਨਾ। ਤੇ ਬਾਕੀ ਬਾਈ ਊਂ ਵੀ ਮਨਜਿੰਦਰ ਜਿਵੇਂ ਅੱਗੇ ਤੂੰ ਗੱਲ ਕਰਦਾ ਨਾ, ਹੈ ਵੀ ਮੱਝ ਹੀ ਹੈ ਨਰੀ ਬਾਈ ਕਿ ਨਹੀਂ?
ਮੱਝ ਬਾਈ ਦੂਜਾ ਨੰਬਰ ਗੱਲ ਆ, ਫੈਂਟ ਨਹੀਂ ਮੈਂ ਕਢਾਈ, ਜਦੋਂ ਆਪਾਂ ਦੁੱਧ ਚੋਵਾਂਗੇ ਤੇ ਮੱਖਣੀ ਆਊਗੀ, ਗਾਰੰਟੀ ਆ, ਜੇ ਮੱਖਣੀ ਨਾ ਆਵੇ ਤਾਂ ਗਾਂ ਫ੍ਰੀ ਦੇਵਾਂਗੇ।
ਹਾਂ
ਹੋਰ ਦੱਸ।
ਹਾਂ, ਇਹ ਜਦੋਂ ਜੋਸ਼ ਨਾਲ ਚੋਵਾਂਗੇ ਹਨਾ, ਉਹ ਝੱਗ ਦੀ ਮੱਖਣੀ ਬਣੂਗੀ ਕਿ ਨਹੀਂ?
ਹਾਂ ਹਾਂ, ਦੋ ਘੰਟੇ ਤਿੰਨ ਘੰਟੇ ਦੁੱਧ ਪਿਆ ਰਵੇ ਉਵੇਂ ਮੱਖਣੀ ਦੀ ਡਲੀ ਬਣ ਜੂਗੀ।
ਹਾਂ ਬਿਲਕੁਲ ਹਨਾ ਬਾਈ। ਤੇ ਮਨਜਿੰਦਰ ਕਿੰਨਾ ਦਾ ਦੁੱਧ ਦੇ ਥੱਲੇ ਤਿਆਰ ਆ ਜਿਹੜਾ?
ਇਹ ਥੱਲੇ ਪੰਦਰਾਂ ਤੋਂ ਪਲੱਸ ਆ ਜੀ।
ਪੰਦਰਾਂ ਹਨਾ।
ਹਾਂ, ਆਪਾਂ ਪੰਦਰਾਂ ਮੰਨ ਕੇ ਦੇਵਾਂਗੇ।
ਤੇ ਬਾਈ ਕੀ ਮੁੱਲ ਕਰਨਾ ਪੰਦਰਾਂ ਤਾਂ, ਮਗਰ ਇਹਦੇ ਵੱਛੀ ਆ ਹਨਾ,
ਇਹਦਾ ਬਵੰਜਾ ਹਜ਼ਾਰ ਰੁਪਈਆ ਜੀ, ਮਾਨਤਾਨ ਕਰ ਦਾਂਗੇ ਜੀ।
ਬਵੰਜਾ ਹਜ਼ਾਰ ਹਨਾ, ਮਗਰ ਵੀ ਇਹਦੇ ਵੱਛੀ ਆ ਹਨਾ।
ਹਾਂਜੀ,
ਤੇ
ਤੇ ਬੱਚਾ ਨਹੀਂ ਛੱਡਣ ਦੀ ਜ਼ਰੂਰਤ, ਇੱਕ ਨਾ ਕ੍ਰੋਸ ਆਂਗਾ, ਬੱਚਾ ਛੱਡੋ ਜਾਂ ਨਾ ਛੱਡੋ, ਮੈਂ ਤਾਂ ਵੈਸੇ ਬੱਚਾ ਮੂੰਹ ਕੇ ਬੰਨਤਾ ਵਾ।
ਬਈ ਥੋੜਾ ਜਿਹਾ ਉਹ ਕਰ। ਠੀਕ ਹੈ ਬਾਈ,
ਹਾਂ, ਮਸ਼ੀਨ ਨਾਲ ਵੀ ਚਲੋ, ਹੱਥ ਨਾਲ ਚਲੋ, ਠੰਡੀ ਬਹੁਤ ਆ।
ਠੀਕ ਹੈ ਬਾਈ।
ਹਾਂ, ਬਵੰਜਾ ਹਜ਼ਾਰ ਰੁਪਈਆ ਜੀ।
ਮੁੱਲ ਇਹਦਾ ਆਪਾਂ ਕੀਤਾ ਏ ਬਵੰਜਾ ਹਜ਼ਾਰ।
ਹਾਂ,
ਤੇ ਮਨਜਿੰਦਰ ਬਾਈ ਦੂਸਰੇ ਨੰਬਰ ਵਾਲੀ ਝੋਟੀ ਤੇ ਆ ਜਾਓ ਬਾਈ ਹਨਾ। ਪਹਿਲਾਂ ਤੇ ਨੇੜੇ ਹੋ ਗਏ ਬਾਈ, ਕੱਦ ਕਾਠ ਦਾ ਜੱਜਮੈਂਟ ਚੈੱਕ ਕਰਾ ਦੀ ਹਨਾ, ਵੀ ਇਹਦਾ ਕੱਦ ਕਾਠ ਬੜਾ ਝੋਟੀ ਦਾ ਨਾ ਬਾਈ।
ਇਹ ਕਰੀ ਬਾਈ ਇਧਰ ਨੂੰ ਕਰ ਦੇ ਬਾਈ। ਬਾਈ ਜੀ ਦੂਜਾ ਸੂਆ ਸੂਈ ਵੀ ਆ, ਅੱਜ ਸਵੇਰੇ ਸੂਈ ਆ।
ਹਾਂ ਬਿਲਕੁਲ ਹਨਾ ਬਾਈ।
ਮਾਲਕਾਂ ਨੇ ਕਿਹਾ ਸੀ ਪੰਦਰਾਂ ਤੇਰਾਂ ਕਿਲੋ ਪਹਿਲੇ ਸੂਏ ਦੁੱਧ ਚਵਾਇਆ ਨੇ, ਤੇ ਚਲੋ ਐਤਕੀ ਉਹਦੀ ਸੇਵਾ ਦੇ ਦੋ ਚਾਰ ਦਿਨ ਪਹਿਲਾਂ ਸੂਪੀ ਘਰ ਦਾ ਕਰਕੇ ਉੱਪਰ ਆਇਆ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ,
ਤੇ ਕੱਦ ਕਾਠ ਬੜਾ ਫੁੱਲ ਹਨਾ।
ਮੰਨ ਕੇ ਮੈਨੂੰ ਲੁਕਾਉਂਦੀ ਆ ਬਾਈ ਤੁਰੀ ਜਾਂਦੀ ਤਾਂ ਸਮੀ ਵਾਲੀ ਆ।
ਹਾਂ, ਥੋੜਾ ਜਿਹਾ ਬਾਹਰ ਕੱਢ ਕੇ ਦਿਖਾਵਾਂਗੇ ਇਹ।
ਬੱਚੇ ਬੁੱਚੇ ਨਾਲ ਸਹਿਮਤ ਆ, ਥਣ ਭਾਂਡੇ ਦੇ ਸਾਫ ਆ, ਮੰਨ ਕੇ ਚਲੋ ਚੁਆਈ ਬਹੁਤ ਪੋਲੀ ਆ।
ਬਿਲਕੁਲ ਹਨਾ ਬਾਈ। ਬਾਈ ਮੈਂ ਕਹਿੰਦਾ ਵੀ weight ਤਾਂ ਦੋਵਾਂ ਮੱਝਾਂ ਜਿਹਨਾਂ ਲਈ ਫਿਰਦੀ ਹੈ ਕਿ ਨਹੀਂ?
ਹਾਂ ਬਾਕੀ ਅੱਜ ਸੂਈ ਆ, ਦੋ ਚਾਰ ਦਿਨ ਦਸ ਦਿਨ ਖਾ ਪੀ ਕੇ ਫੇਰ ਮਾਂ ਝੋਟੀ ਦੱਸੂਗੀ ਵੀ ਹੈਗੀ ਆ।
ਹਾਂ ਬਿਲਕੁਲ ਹਨਾ।
ਹਾਂ
ਬਾਕੀ ਤੋਰੇ ਤਾਰੇ ਵੱਲੋਂ ਹਨਾ, ਜਿਵੇਂ ਠੰਡੀ ਸੀਲ ਆ ਤੇ ਉਸ ਹਿਸਾਬ ਨਾਲ ਤੋਰੇ ਨਾਲ ਮਨਜਿੰਦਰ ਜ਼ਿਆਦਾਤਰ ਪਤਾ ਲੱਗ ਜਾਂਦਾ ਵੀ ਪਸ਼ੂ ਸ਼ਰੀਫ ਕਿੰਨਾ ਕਾ ਦੁੱਧ ਲਓ ਹਨਾ ਬਾਈ।
ਹਾਂ ਹਾਂਜੀ, ਚਾਰੂ ਚੂਰੂ ਬਹੁਤ
ਉਹ ਮਨਜਿੰਦਰ ਕਿੰਨੀ ਕੁ ਉਮੀਦ ਹੈ, ਜਿਵੇਂ ਕੱਦ ਕਾਠ ਬੜਾ ਹਨਾ, ਥਣ ਭਾਂਡਾ ਸੋਹਣਾ, ਕਿੰਨੇ ਕੁ ਦੁੱਧ ਚਲੀ ਜਾਊ ਬਾਈ ਇਹ?
ਬਾਈ। ਅੱਜ ਸਵੇਰੇ ਐਵੇਂ ਤੁਹਾਨੂੰ ਝੂਠ ਮਾਰ ਕੇ ਬੱਚਾ ਰਜਾਇਆ ਤੇ ਕਿਲੋ ਕੁ ਚੋਇਆ ਸੀਗਾ, ਠੀਕ ਆ, ਉਹ ਵੀ ਇਹਨੂੰ ਪਿਆਤਾ ਤੇ ਮੰਨ ਕੇ ਚੰਗੀ ਚੱਲ ਵੀ ਦਾ ਇੱਕ ਪੰਦਰਾਂ ਸੋਲਾਂ ਕਿਲੋ ਮੱਝ ਇਹੋ ਜਿਹੀ ਨੂੰ ਦੁੱਧ ਕੀ ਕਹਿੰਦਾ ਹਨਾ।
ਠੀਕ ਆ ਬਾਈ ਹਨਾ, ਠੀਕ ਆ ਹਨਾ। ਕੀ ਕਹਿੰਦਾ ਹਨਾ,
ਬਾਕੀ ਘਰੇ ਖੜੀ ਦਾ ਪਤਾ ਲੱਗੂ ਵੀ ਮੱਝ ਹੈਗੀ ਆ।
ਮੱਝ ਹੈਗੀ ਹਨਾ। ਤੇ ਮਨਜਿੰਦਰ ਕੀ ਮੁੱਲ ਕਰਨਾ ਇਹਦਾ ਬਾਈ ਆਪਾਂ?
ਇਹਦਾ ਇੱਕ ਚਾਲੀ ਆ ਜੀ, ਚਾਲੀ ਹਜ਼ਾਰ, ਕੋਈ ਪੰਜ ਲਾ ਦੋ ਪੰਜਾਹ ਲਾ ਦੋ, ਕੋਈ ਗੁੱਸਾ ਨਹੀਂ।
ਇੱਕ ਲੱਖ। ਤੇ ਬੱਚਾ ਬਾਈ ਇਹਨੇ ਦਿੱਤਾ ਏ, ਬੱਚਾ ਇਹਦੇ ਮਗਰ ਕੱਟਾ ਹਨਾ, ਜਿਹੜਾ ਪਿਆ ਇਹਦੇ ਮਗਰ ਕੱਟਾ ਬਾਈ।
ਕੱਟਾ ਜੀ। ਹਾਂਜੀ
ਤੇ ਮਨਜਿੰਦਰ ਬਾਈ ਉਸ ਤੋਂ ਬਾਅਦ ਦੂਸਰੇ ਤੀਸਰੇ ਨੰਬਰ ਵਾਲੀ ਜਿਹੜੀ ਮੱਝ ਤੇ ਆ ਜਾਓ ਬਾਈ ਹਨਾ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਬਾਈ ਇਹ ਤੀਜਾ ਸੂਆ ਸੂਈ ਆ ਜੀ, ਠੀਕ ਆ, ਆਪਾਂ ਦੂਜਾ ਵੀ ਕਹਿ ਸਕਦੇ ਪਰ ਨਹੀਂ, ਤੀਜਾ ਸੂਆ ਸੂਈ ਵੀ ਆ।
ਠੀਕ ਹੈ ਬਾਈ, ਠੀਕ ਹੈ ਬਾਈ,
ਤੇ ਤੇਰਾਂ ਤੋਂ ਪਲੱਸ ਸਾਢੇ ਤੇਰਾਂ ਹੀ ਦੁੱਧ ਕੰਡੇ ਵਾਲਾ, ਤੇਰਾਂ ਕਿਲੋ ਨੂੰ ਤਾਂ ਕੋਈ ਹੱਥ ਵੀ ਨਾ ਲਾਵੇ।
ਠੀਕ ਹੈ ਬਾਈ, ਠੀਕ ਹੈ ਬਾਈ।
ਤੇ ਚਵਾ ਪਸਮਾ ਦੀ ਗਾਰੰਟੀ ਆ, ਕੋਈ ਬੰਦਾ ਕੋਈ ਬੰਦਾ ਕਮੀ ਕੱਢ ਦਵੇ ਤੇ ਆਪਾਂ ਮੱਝ ਫ੍ਰੀ ਦੇਵਾਂਗੇ, ਸਾਰਾ ਕੁਝ ਹੋ ਕੇ।
ਰਾਜੂ ਤੋਰ ਇਹਨੂੰ ਵੀ ਇੱਕ ਹਨਾ, ਸ਼ਕੀਨ ਵੀ ਆ ਹਨਾ, ਥਣ ਵੀ, ਥਣ ਬਹੁਤ ਸੋਹਣਾ, ਜਿਵੇਂ ਆਪਾਂ ਗੱਲਬਾਤ ਕਰ ਲਈ ਨਾ।
ਹਾਂ ਵੱਡੀ ਵੀ ਆ, ਚਵਾ ਇੱਕ ਨੰਬਰ ਆ ਜੀ। ਬਾਕੀ ਕਮੀ ਇੱਕ ਹੀ ਆ, ਬੱਚਾ ਮਗਰ ਕੱਟਾ, ਜੇ ਕੱਟੀ ਹੁੰਦੀ ਤਾਂ ਫਿਰ ਪਤਾ ਨਹੀਂ ਕੀ ਹੋ ਜਾਣਾ।
ਬਿਲਕੁਲ ਹਨਾ, ਬੱਚਾ ਹਾਂ ਚਲੋ ਉਹ ਤਾਂ
ਹੂੰ
ਇਹ ਇੱਥੋਂ ਤੁਸੀਂ ਚੈੱਕ ਕਰ ਲਓ ਹਨਾ। ਵਜਨ ਵਜਨ ਬਹੁਤ ਸੋਹਣਾ।
ਹਾਂਜੀ ਬਾਈ ਇਹ ਸਾਢੇ ਤੇਰਾਂ ਕਿਲੋ ਆ ਤੇ ਕੋਈ ਤੇਰਾਂ ਨੂੰ ਤਾਂ ਹੱਥ ਵੀ ਨਾ ਲਾਵੇ।
ਮਨਜਿੰਦਰ ਕਿੰਨਾ ਦੁੱਧ ਸਹਿਜ ਥੱਲੇ ਤਿਆਰ ਬਾਈ? ਠੀਕ ਆ ਬਾਈ, ਬਸ ਠੀਕ ਆ ਨਾ ਵੀ ਤੇਰਾਂ ਕਿੱਲੋ ਦੁੱਧ ਬਾਈ ਕਹਿੰਦਾ ਤਿਆਰ ਆ, ਤੇ ਕੋਈ ਇਹ ਨਾ ਮੰਨੋ ਹਨਾ ਵੀ ਦੁੱਧ ਤੇਰਾਂ ਤੋਂ ਘੱਟ ਵੀ ਨਹੀਂ ਹੋਣਾਗਾ। ਤੇ ਬਾਕੀ ਬਾਈ ਉਹ ਜਿਹੜੇ ਹਿਸਾਬ ਨਾਲ ਥਣ ਥੁਣਾ ਬਾਈ ਚਵਾਈ ਦੀ ਬਹੁਤ ਸੋਹਣੀ ਹੋਊਗੀ ਹਨਾ।
ਮੈਂ ਕਹਿੰਦਾ ਬਾਈ ਸਿਰਾ ਸੱਟ ਹੀ ਆ।
ਹਾਂ ਤੇ ਆਹ ਤੁਸੀਂ ਦੇਖੋ ਨਾ ਕਰਮ ਵਾਲੀ ਦਾ ਵਜਨ ਵਜੂਦ। ਤੇ ਮਨਜਿੰਦਰ ਇਹਦਾ ਫਿਰ ਕੀ ਜਿਹੜਾ ਆਪਾਂ ਲੈਣੀ ਆ ਬਾਈ?
ਇਹਦਾ ਇੱਕ ਪੱਚੀ ਆ ਜੀ, ਪੱਚੀ ਹਜ਼ਾਰ ਰੁਪਇਆ ਮਾਣ ਤਾਨ ਕਰ ਦਾਂਗੇ ਜੀ।
ਇੱਕ ਲੱਖ ਪੱਚੀ ਹਜ਼ਾਰ ਹਨਾ। ਆ ਇਹਦਾ ਬੱਚਾ ਖੜਾ ਬਾਈ ਹਨਾ।
ਹਾਂਜੀ
ਤੇ ਥਣਾ ਤੋਂ ਧਾਰਾਂ ਧੂਰਾਂ ਤੇ ਜਮਾ ਓਕੇ ਬਾਈ ਹਨਾ।
ਬਾਈ ਮੈਂ ਕਹਿੰਦਾ ਇਹ ਕੋਈ ਕਮੀ ਕੱਢ ਦੇ ਤਾਂ ਆਪਾਂ ਬੈਠੇ ਆ ਮੱਝ ਦੇ ਵਿੱਚ।
ਬਸ ਠੀਕ ਆ ਨਾ ਬਾਈ।
ਇੱਕ ਹਾਂ ਉਹਦੇ ਮਰਾ ਦਿੰਦੇ, ਇੱਕ ਲਾਸਟ ਦੇ ਇੱਕ ਆ ਵੀ ਦਿਖਾ ਦਈਏ ਤੇ
ਤੇ ਮਨਜਿੰਦਰ ਬਾਈ ਮਰਾਈਏ ਧਾਰਾਂ ਆਉਂਦੀਆਂ ਆਪਾਂ ਹਨਾ। ਠੀਕ ਆ ਨਾ ਬਾਈ। ਤੇ ਇੱਕ
ਤੋਹਫਾ ਹੀ ਮੰਨ ਕੇ ਚਲੋ ਲਿਆਂਦਾ ਇਹ।
ਠੀਕ ਆ ਬਾਈ।
ਹਾਂ ਪਰ ਇਹ ਦੱਸ ਕੇ ਦੇਵਾਂਗੇ ਆਪਾਂ, ਸਤਾਰਾਂ ਕਿਲੋ ਦੁੱਧ ਦੀ ਗਾਰੰਟੀ ਹੈ ਜੀ, ਸਤਾਰਾਂ ਕਿਲੋ ਦੀ।
ਤੇ ਠੀਕ ਆ ਬਾਈ। ਕਿੰਨੀ ਬਾਈ?
ਰਾਜੂ ਤੋੜ ਦੀ ਬਾਈ ਇਹਨੂੰ ਪੂਰਾ ਸਤਾਰਾਂ ਕਿਲੋ ਦੁੱਧ ਚੋਇਆ, ਕੀ ਹੋ ਸਕਦਾ ਉਦੋਂ ਪਲੱਸ ਵੀ ਜਾ ਵੜਵੇ ਵੀ ਸੰਭਾਈ ਸੰਭੂਈ ਇਹਦੇ ਕੋਲੋਂ ਚੰਗੀ ਆ ਮੱਝ ਨੇ।
ਸਤਾਰਾਂ ਕਿਲੋ। ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ,
ਬਾਈ ਚ ਵੀ ਥੋੜਾ ਜਿਹਾ ਪਿੱਛਾ ਮਾਰਦੀ, ਭਾਰ ਕੱਢਦੀ ਆ, ਉਹ ਆਪਾਂ ਦੱਸ ਕੇ ਦੇਣੀ ਆ ਤੇ ਨਹੀਂ ਸਵਾ ਕੇ ਵੀ ਦੇ ਦਾਂਗੇ ਤੇ ਦੁੱਧ ਵੀ ਚਵਾ ਕੇ ਦੇ ਦਾਂਗੇ।
ਓਕੇ। ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਹਾਂ ਹਜੇ ਦਿਨ ਇਹਦੇ ਪੰਜ ਸੱਤ ਪਏ ਆ ਤੇ ਲੇਵਾ ਤਾਂ ਅੱਜ ਵੀ ਮੰਨ ਕੇ ਲਓ, ਉਹ ਕਹਿੰਦੇ ਲੈਟ ਲੈਟ ਕੇ ਐਚ ਐਫ ਗਾਵਾਂ ਵਾਂਗੂ ਲੇਵਾ ਕੱਢੂਗੀ।
ਤੇ ਹਾਂ ਠੀਕ ਆ। ਮਨਜਿੰਦਰ ਕਿੰਨਾ ਦੁੱਧ ਸਹਿ?
ਸਤਾਰਾਂ ਕਿਲੋ ਦੁੱਧ ਜੀ ਆਪਾਂ ਚਵਾ ਕੇ ਦੇ ਦਾਂਗੇ।
ਸਤਾਰਾਂ ਕਿੱਲੋ।
ਹਾਂ ਜਾਊਗੀ ਪਲੱਸ ਹੀ ਉਦੋਂ।
ਤੇ ਇਹਦਾ ਫਿਰ ਕੀ ਮੁੱਲ ਕਰਨਾ ਬਾਈ?
ਇਹਦਾ ਮੁੱਲ ਫੋਨ ਤੇ ਹੋਊਗਾ ਜੀ।
ਇਹਦਾ ਫੋਨ ਤੇ ਕਰਨਾ, ਕਿਉਂਕਿ ਇਹ ਚ ਬਾਈ ਨੇ ਦੱਸਤਾ ਵੀ ਜਿਹੜੀ ਹੈ ਨਾ ਛੱਤ।
ਹਾਂ ਥੋੜਾ ਜਿਹਾ ਭਾਰ ਜ਼ਰੂਰ ਦਿਖਾਉਂਦੀ ਆ।
ਹਾਂ ਤੇ ਵੀ ਉਹ ਚਲੋ ਕੋਈ ਗੌਰ,
ਉਹ ਵੀ ਆਏ ਨਹੀਂ ਆ, ਮੰਨ ਕੇ ਆਈ ਫਿਰਦੀ ਆ, ਰਾਤ ਨੂੰ ਰੱਸੀ ਪਾ ਦਿੱਤੀ ਆ ਤੇ ਦਿਨੇ ਨਹੀਂ ਪਾਈ ਕਿਤੇ।
ਬਿਲਕੁਲ ਹਨਾ ਬਾਈ, ਉਹ ਕੋਈ ਗੌਰ ਵਾਲਾ ਜਾਂ ਕੋਈ ਸਮਝ ਵਾਲਾ ਬੰਦਾ ਲੈ ਜਾਵੇ ਉਹਦੇ ਹਨਾ, ਉਹਦੇ ਬਾਈ ਕਹਿੰਦਾ ਰੇਟ ਇਹਦਾ ਫੋਨ ਤੇ ਹੋ ਜਾਊਗਾ।
ਹਾਂ ਹਾਂ ਹਾਂਜੀ
ਤੇ ਮਨਜਿੰਦਰ ਬਾਈ ਮਰਾਈਏ ਧਾਰਾਂ ਕਰਦੀ ਹਨਾ ਆਪਾਂ ਵੀ ਇਹਦੀ ਚਵਾਈ ਕਰਕੇ ਦਿਖਾਉਂਦਾ। ਉਹ ਮਨਜਿੰਦਰ ਕੋਈ ਚੱਕਰ ਨਹੀਂ, ਬੱਚੀ ਛੱਡਣੀ ਛੱਡੋ, ਨਹੀਂ ਛੱਡਣੀ ਨਾ,
ਬਾਈ, ਵੱਛੀ ਦਾ ਆਪਾਂ ਵੀਡੀਓ ਵਾਲਾ ਮੁੜ ਕੇ ਯਕੀਨ ਨਹੀਂ ਕੋਈ ਕਰਦਾ ਆਪਣੇ ਤੇ।
ਅਗਲਾ ਕਹਿੰਦਾ ਹਾਂ ਹਨਾ।
ਹਾਂ, ਇਹ ਕਿਵੇਂ ਚਲਾ ਲਿਆ ਬਾਈ।
ਤੇ
ਤੇ ਬੱਚਾ ਛੱਡਣ ਦੀ ਜ਼ਰੂਰਤ ਨਹੀਂ ਗੀ।
ਠੀਕ ਹੈ ਬਾਈ,
ਹਾਂ,
ਥੋੜੀ ਹੋਰ ਇੱਧਰ ਨੂੰ ਕਰ ਲਓ ਇਹਨੂੰ।
ਕਿਧਰ
ਹਾਂ ਬਸ,
ਬੱਚਾ ਬਈ ਪਾਸੇ ਬੰਨ ਦੇ ਤੇ ਦਾਣਾ ਪਾ ਦੀ ਮੁੜ ਕੇ, ਜਿੱਥੇ ਮਰਜ਼ੀ ਬੰਨ ਦੇ, ਦਾਣਾ ਪਾ ਦੇ ਜਿਹੜਾ ਮਰਜ਼ੀ, ਗੋਲੀਆਂ ਵਾਲਾ ਪਾ ਦੇ।
ਚਵਾਈ ਬੜੀ ਸੋਹਣੀ ਹੈ ਬਾਈ ਜੇ ਜਿਹਾ ਥਾਣ ਹਨਾ।
ਬਹੁਤ ਜ਼ਿਆਦਾ ਵਧੀਆ ਬਾਈ। ਨਹੀਂ ਤਾਂ ਆਮ ਉਹ ਮਸ਼ੀਨਾਂ ਚ ਆਉਂਦੇ ਸੀਗੇ ਤੇ ਮਸ਼ੀਨ ਵਾਲੇ ਪਾਸੇ ਦੀ ਚਵਾਈ ਗੰਦੀ ਹੋ ਜਾਂਦੀ ਮੁੜ ਕੇ, ਪਰ ਇਹਦੀ ਬੜੀ ਵਧੀਆ ਚਵਾਈ ਹੈ, ਧਾਰ ਬਹੁਤ ਮੋਟੀ ਹੈ।
ਠੀਕ ਹੈ ਬਾਈ। ਹੂੰ ਮਨਜਿੰਦਰ ਬਾਈ ਇਹ ਵਧੀਆ ਜਾਣੀ ਕਿ ਦੁੱਧ ਵੀ ਇਹਦਾ ਗੁਣਕਾਰੀ ਹੋਊਗਾ ਵਧੀਆ, ਜਿਵੇਂ ਕਹਿੰਦੇ ਹਨਾ।
ਹਾਂਜੀ
ਕਈ ਬੰਦੇ ਕਹਿੰਦੇ ਚਲੋ ਆਪਾਂ ਤਾਂ ਕੰਮ ਕਰਦੇ ਆ, ਐਚ ਐਫ ਵੀ ਚੰਗੀਆਂ ਐ, ਪਰ ਕਈ ਬੰਦੇ ਜਿਹੜੇ ਦੁੱਧ ਪੀਣ ਨੂੰ ਲੈਂਦੇ ਆ ਕਿ ਨਹੀਂ।
ਬਾਈ ਜੀ, ਮੱਖਣੀ ਪੂਰੀ ਆਉਂਦੀ ਉੱਤੇ ਤੇ ਚਾਰੂ ਬਹੁਤ ਜ਼ਿਆਦੇ ਆ।
ਹੂੰ ਹੂੰ
ਮੰਨ ਕੇ ਆਪਣੇ ਕੋਲੇ ਹਰਿਆਣੀ ਨੇ ਵੇਖਿਆ ਕਿਤੇ, ਹਰਿਆਣੀ ਉਹਨਾਂ ਨੇ ਪਾਇਆ ਸੀਗਾ ਤੇ ਹਰਾ ਹੁਰਾ ਪਾ ਕੇ ਸਤਾਰਾਂ ਅਠਾਰਾਂ ਕਿਲੋ ਦੁੱਧ ਤੇ ਆਊਗੀ ਵਧੀਆ।
ਹੂੰ ਹੂੰ
ਹੁਣ ਪੰਦਰਾਂ ਤੋਂ ਪਲੱਸ ਦੁੱਧ ਆਈ,
ਹੂੰ
ਨਾ ਤਾਂ ਠੰਡ ਹੀ ਜ਼ਿਆਦੇ ਮੰਨੇ ਤੇ ਨਾ ਜ਼ਿਆਦੇ ਗਰਮੀ ਮੰਨੇ।
ਹਾਂ ਇਹ ਵੀ ਚੱਕਰ ਆ ਨਾ ਇਹਨੂੰ। ਬਾਕੀ ਉਹ ਵੀ ਬਾਈ ਧਾਰ ਵੀ ਪੋਲੀ ਲੱਗਦੀ ਹੈ ਨਾ, ਥੋੜੇ ਕੁ ਟਾਈਮ 'ਚ ਆ ਗਈ ਹੈ ਨਾ।
ਧਾਰ ਬਹੁਤ ਜ਼ਿਆਦਾ ਬਾਈ ਪੂਰੀ, ਮੈਂ ਕਹਿੰਦਾ ਸਿੱਧੀ ਨੈਸ਼ਨਲ ਡੈਰੀ ਜਾਂਦੀ ਹੈ ਜੀ।
ਹਾਂ ਧਾਰ ਤਾਂ ਹਨਾ, ਕਿਉਂਕਿ ਵੀਡੀਓ ਦੇ ਟਾਈਮ 'ਚ ਪਤਾ ਲੱਗ ਜਾਂਦਾ ਵੀ ਇੰਨੇ ਕੁ ਟਾਈਮ ਤੇ ਆਪਾਂ ਵੀਡੀਓ ਸ਼ੁਰੂ ਕੀਤੀ ਹੈ ਨਾ।
ਹਾਂ ਹਾਂ ਹਾਂ
ਇੱਥੇ ਦੇਖੋ ਵੀ ਚਵਾਈ ਹੈ ਨਾ,
ਹੋ ਜਾ ਨੇੜੇ, ਡਰਦੀ ਨਹੀਂ ਆਈ ਬਾਈ।
ਹਾਂ ਨਹੀਂ ਦਿਖਦੀ ਪਈ ਹੈ ਬਾਈ।
ਚਲੋ ਕਮੈਂਟ ਤਾਂ ਵੈਸੇ ਕਰਨੇ ਬਣਦੇ ਆ, ਕਈ ਕਹਿ ਦਿੰਦੇ ਆ ਅੱਗੇ ਬਾਲਟੀ ਹੁੰਦੀ ਬਾਈ ਪੰਜ ਕਿਲੋ ਦੀ, ਅੱਜ ਕੋਈ ਬੰਦਾ ਕੱਲ ਨੂੰ ਆ ਕੇ ਵੇਖ ਲੇ ਦੋ ਹੀ ਬਾਲਟੀਆਂ ਆਪਣੇ ਕਹਿੰਦੇ ਨੌਂ ਕਿਲੋ ਦੀ ਬਾਲਟੀ ਆ।
ਹਾਂ
ਠੀਕ ਹੈ, ਛੋਟੀ ਨਹੀਂ ਬਾਲਟੀ ਕੀ।
ਹਾਂ ਮਨਿੰਦਰ, ਉਹ ਆਪਾਂ ਉਹ ਕੰਮ ਕਰਦੇ ਹੀ ਨਹੀਂ ਬਈ, ਅਗਲਾ ਚੋ ਕੇ ਲੈ ਲਵੇ ਹਨਾ ਆਪਦੀ ਤਸੱਲੀ।
ਹਾਂ,
ਹਾਲਾਂਕਿ ਜਿਹੜਾ ਗੱਭਣ ਪਸ਼ੂ ਦਾ ਉਹ ਚ ਬਾਈ ਕਹਿ ਹੁਣ ਜਿਵੇਂ
ਉਹ ਚ ਤਾਂ ਹੋ ਜਾਂਦਾ ਬਾਈ, ਚੱਲ ਬੰਦਾ ਪੰਜ ਨਹੀਂ ਸੱਤ ਕਿਲੋ ਕਹਿ ਦੂਗਾ, ਕਹਿ ਦੂਗਾ ਦਸ ਕਿਲੋ ਵੀ ਕਹਿ ਸਕਦਾ ਗੱਬਣ ਦਾ ਕੋਈ।
ਹਾਂ
ਤੇ ਬਾਕੀ ਜੇ ਉਹੋ ਜਿਹਾ ਕੰਮ ਕਰਨਾ ਬਾਈ, ਆਪਾਂ ਹਿਮਾਚਲਾਂ ਦੀਆਂ ਢਾਂਡੀਆਂ ਲਿਆ ਕੇ ਵੇਚ ਸਕਦੇ ਆ, ਹੈ ਤਾਂ ਅਗਲੀ ਸਾਰੀ ਰਕਮ ਮਿੱਟੀ ਹੁੰਦੀ ਨਾਲੇ।
ਹਾਂ ਆਪਾਂ ਉਹ ਕੰਮ ਹਨਾ ਵੀ ਘਰੋਂ ਆਪਾਂ ਨੂੰ ਐ ਵੀ ਚੰਗੀ ਚੀਜ਼ ਹੀ ਦਿਓ ਅਗਲੇ ਨੂੰ ਹਨਾ।
ਹਾਂ, ਸੂਆ ਬਾਈ ਵੀਹਾਂ ਦਿਨਾਂ ਦਾ ਹੈਗਾ, ਕੋਈ ਮੁੜ ਕੇ ਆ ਕੇ ਕਹਿ ਨਾ ਦੇਵੇ ਹਨਾ ਵੀ ਬੱਚੀ ਆਏ ਆ।
ਠੀਕ ਹੈ ਬਾਈ। ਮਨਜਿੰਦਰ ਅੱਗੇ ਗੱਲ ਕਰ ਦਿੰਦੇ ਆ, ਗੱਭਣ ਦੇ ਵਿੱਚ ਬਾਈ ਸਮਾਉਣੀ ਆ ਫਿਰ।
ਹਾਂ ਬਈ ਕਰ
ਮਨਜਿੰਦਰ ਬਾਈ, ਕਿੰਨਾ ਜਿਹੜਾ ਦੁੱਧ ਆਪਾਂ ਜਿਹੜਾ ਇਹਦੇ ਥੱਲੇ ਚਵਾਵਾਂਗੇ, ਕੋਈ ਸੱਜਣ ਜਿਹੜਾ ਆਪਣੇ ਨਾਲ ਸੌਦਾ ਹੀ ਕਰ ਲੇ ਬਾਈ ਆ ਕੇ ਯਾਰ।
ਬਾਈ ਜੀ ਪਚਵੰਜਾ ਤੋਂ ਪਲੱਸ, ਦੂਜਾ ਪੰਦਰਾਂ ਤੋਂ ਪਲੱਸ ਹੀ ਦੁੱਧ ਹੋਊਗਾ, ਸੋਲਾਂ ਨਿਕਲ ਸਕਦਾ।
ਪੰਦਰਾਂ ਲੀਟਰ ਦੁੱਧ, ਮਗਰ ਇਹਦੇ ਵੱਛੀ, ਤੇ ਮੁੱਲ ਇਹਦਾ ਆਪਾਂ ਕੀਤਾ ਏ ਚੈਸ ਨੂੰ ਹਨਾ।
ਹਾਂ, ਬੱਚੀ ਬਵੰਜਾ ਹਜ਼ਾਰ ਦੀ ਜੱਸ ਨੂੰ ਕਰ ਦਾਂਗੇ ਜੀ। ਹਾਂਜੀ,
ਤੇ ਬਾਲਟੀ ਬਾਈ ਨੇ ਅੱਗੇ ਵੀ ਕਹਿਤਾ ਵੀ ਕੋਈ ਵਪਾਰੀਆਂ ਵਾਲੀ ਨੀ ਗੀ, ਕੋਈ ਆ ਕੇ ਦੇਖ ਲਓ, ਬਾਲਟੀ ਕਿਨਾਰੀ ਲਾ ਦਈਏ।
ਨੌਂ ਕਿਲੋ ਦੀ ਬਾਲਟੀ ਆ ਜੀ।
ਆਹ ਦੇਖੋ ਹਨਾ ਤੁਸੀਂ।
ਠੀਕ ਆ
ਤੇ ਬਾਕੀ ਚੋਣ ਚਾਣ ਪੋਲਾ ਸੀ ਬਾਈ, ਥੋੜੇ ਕੁ ਟਾਈਮ 'ਚ ਚੋਈ ਗਏ ਹਨਾ, ਬਿਲਕੁਲ ਟੈਟ ਹੋਏ।
ਬਾਈ ਬਾਈ ਚਵਾ ਪਸਮਾ ਦੀ ਤਾਂ ਇੱਕ ਨੰਬਰ ਆ। ਇੰਨਾ ਦੁੱਧ ਚੋਣ ਲੱਗੇ ਜੇ ਚਵਾਈ ਟਾਈਟ ਹੋਵੇ ਤਾਂ ਬੰਦਾ ਘੰਟਾ ਬੈਠਾ ਰਹੂਗਾ।
ਹਾਂ, ਵੀਡੀਓ ਬਹੁਤ ਵੱਡੀ ਬਣ ਜਾਂਦੀ ਹੈ ਨਾ।
ਹਾਂ,
ਤੇ ਮਨਜਿੰਦਰ ਬਾਈ, ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲ ਦਿਓ ਤਾਂ ਜੋ ਕਿਸੇ ਸੱਜਣ ਨੇ ਸੰਪਰਕ ਕਰਨ ਨੂੰ ਸੌਖਾ ਹੋ ਜਾਵੇ ਬਾਈ।
ਨਾਮ ਮਨਜਿੰਦਰ ਸਿੰਘ, ਸੋਨ ਆਫ ਰਾਮ ਸਿੰਘ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਸਾਨੂੰ ਤਲਵੰਡੀ ਭਾਈ ਸ਼ਹਿਰ ਰਹਿੰਦਾ ਜੀ।
ਜੀ ਬਾਈ।
ਹਾਂਜੀ, ਮੋਬਾਈਲ ਨੰਬਰ ਹੈ ਅਠਾਨਵੇਂ ਇੱਕ ਸੌ ਤਰਤਾਲੀ ਚਾਲੀ ਚਾਲੀ ਤਿੰਨ, ਨੌਂ ਅੱਠ ਇੱਕ ਚਾਰ ਤਿੰਨ ਚਾਰ ਜ਼ੀਰੋ ਚਾਰ ਜ਼ੀਰੋ ਤਿੰਨ।
ਤੇ ਕਿਸੇ ਵੀ ਸੱਜਣ ਨੇ ਕੋਈ ਵੀ ਜਾਣਕਾਰੀ ਲੈਣੀ ਹੈ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਤਸੱਲੀ ਪਰਖ ਕਰਨੀ ਹੈ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।